ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ।
ਅਤਿ ਪਿਆਰੀ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਉਹ ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਲੋਕ ਨੰਬਰ ਉਣੰਜਾ ਤੇ ਪੰਜਾਹ ਦਾ ਮੂਲ ਪਾਠ ਆਪ ਜੀ ਨੂੰ ਬਾਬਾ ਜੀ ਨੇ ਸਰਵਣ ਕਰਾਇਆ। ਜਿਸ ਤਰ੍ਹਾਂ ਮਹਾਰਾਜ ਮਤ ਬੁੱਧ ਬਖਸ਼ਣਗੇ, ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ ਰਾਮ। ਜਿਹਨੂੰ ਮਹਾਰਾਜ ਸਾਨੂੰ ਮਤ ਬਖਸ਼ਦੇ ਆ, ਉਨੀ ਵਿਚਾਰ ਕਰਦੇ ਆ। ਆਪ ਸਾਰਿਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸ੍ਰੀ ਵਾਹਿਗੁਰੂ ਸਾਹਿਬ ਜੀ। ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੁਨੀਆ ਦੇ ਸਾਹਮਣੇ ਸ਼ੀਸ਼ਾ ਪੇਸ਼ ਕਰਦੇ ਨੇ। ਤੇ ਰਿਐਲਿਟੀ ਇਹ ਹੈ, ਸਮਝ ਲਓ ਦੁਨੀਆ ਦੇ ਲੋਕੋ, ਸਮਝ ਲਓ। ਕੱਲ੍ਹ ਵਿਚਾਰਿਆ ਸੀ, ਨਿਜ ਘਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੇ, ਨਾਨਕ ਥਿਰ ਹਰ ਭਗਤ ਹੈ ਤੇ ਰਾਖੋ ਮਨ ਮਾਹੇ। ਇਹ ਸੰਸਾਰ ਤੇ ਕੋਈ ਕਿਸੇ ਨਾਲ ਤੋੜ ਨਿਭਣ ਵਾਲਾ ਨਹੀਂ ਹੈ, ਇੱਕ ਪਰਮਾਤਮਾ ਦੀ ਭਗਤੀ ਹੈ ਜਿਹੜੀ ਤੇਰੇ ਨਾਲ ਨਿਭਣੀ ਹੈ। ਅੱਜ ਹੁਣ ਮਹਾਰਾਜ ਕਹਿੰਦੇ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਐ ਮੇਰੇ ਮਿੱਤਰ, ਇਹ ਸਮਝਣਾ ਕਰ, ਇਹ ਸਾਰਾ ਜਿਹੜਾ ਜੱਗ ਹੈ ਨਾ, ਸੰਸਾਰ ਹੈ, ਇਹ ਝੂਠ ਹੈ, ਮਿੱਥ ਹੈ, ਇਹਨੇ ਇੱਕ ਦਿਨ ਨਾਸ ਹੋ ਜਾਣਾ। ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਬਾਲੂ ਕਹੀਏ ਰੇਤਾ, ਭੀਤ ਕਹੀਏ ਕੰਧ। ਇਸ ਤਰ੍ਹਾਂ ਇਹ ਸੰਸਾਰ ਹੈ ਤੇ ਜਿਸ ਤਰ੍ਹਾਂ ਬਾਲੂ ਦੀ ਕੰਧ, ਇਹ ਥਿਰ ਰਹਿਣ ਵਾਲਾ ਨਹੀਂ ਹੈ। ਇਹ ਜੱਗ ਦੀ ਨਾਸਵਾਨਤਾ ਬਾਰੇ ਮਹਾਰਾਜ ਵਰਣਨ ਕਰਦੇ ਨੇ। ਐ ਮੇਰੇ ਮਿੱਤਰ, ਇਹ ਸੰਸਾਰ ਜੱਗ ਰਚਨਾ ਸਭ ਝੂਠ ਹੈ, ਇਹ ਮਿੱਥ ਹੈ। ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਜਿਹੜਾ ਕੁਛ ਦਿਖਦਾ ਮਹਾਰਾਜ ਕਹਿੰਦੇ ਐਂ ਬਿਨਸ ਜਾਣਾ ਜਿਵੇਂ ਬੱਦਲ ਦੀ ਛਾਂ ਥੋੜ੍ਹੇ ਚਿਰ ਹੀ ਹੁੰਦੀ ਹੈ। ਤੁਸੀਂ ਮੰਜਾ ਡਾਹ ਲਓ ਬੱਦਲ ਦੀ ਛਾਂ ਥੱਲੇ, ਫਿਰ ਉੱਥੇ ਥੋੜ੍ਹੇ ਚਿਰ ਬਾਅਦ ਧੁੱਪ ਆ ਜਾਂਦੀ ਹੈ। ਇਹ ਇਸ ਤਰ੍ਹਾਂ ਸੁਪਨੇ ਦੀ ਨਿਆਈ ਸੰਸਾਰ ਹੈ। ਤੇ ਜਿਵੇਂ ਰੇਤੇ ਦੀ ਕੰਧ ਹੁੰਦੀ ਹੈ, ਜਿਹਨੂੰ ਮਹਾਰਾਜ ਕਹਿੰਦੇ ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਿਤ ਲਗਤ ਨ ਬਾਰ। ਸੁਪਨਾ ਜਦੋਂ ਅਸੀਂ ਦੇਖਦੇ ਹਾਂ ਉਦੋਂ ਸੱਚਾ ਹੁੰਦਾ ਹੈ। ਤੁਸੀਂ ਰਾਜ ਭਾਗ ਕਰਦੇ ਹੋ, ਆਨੰਦ ਲੈਂਦੇ ਹੋ, ਤੁਸੀਂ ਹਾਥੀ ਤੇ ਚੜ੍ਹੇ ਜਾਂਦੇ ਹੋ, ਨਮਸਕਾਰ ਹੁੰਦੇ ਆ। ਸੁਪਨਾ ਜਿੰਨਾ ਚਿਰ ਚੱਲਦਾ ਹੈ ਓਨਾ ਚਿਰ ਸੱਚ ਹੁੰਦਾ, ਬੰਦਾ ਆਨੰਦ ਲੈ। ਜਦੋਂ ਸੁਪਨਾ ਟੁੱਟਿਆ, ਨਾਲ ਦੀ ਨਾਲ ਖਤਮ ਹੋ ਗਿਆ। ਉਹੀ ਬੰਦਾ ਜਿਹੜਾ ਸੜਕ ਤੇ ਪਿਆ ਹੈਗਾ ਉਹ ਭਿਖਾਰੀ ਹੁੰਦਾ ਹੈ ਤੇ ਸੁਪਨੇ 'ਚ ਰਾਜਾ ਬਣਿਆ ਹੁੰਦਾ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਸ ਰਾਜ ਬਿਸ਼ਕ ਦੁਖ ਪਾਇਆ। ਹੈ ਤਾਂ ਰਾਜਾ ਸੀਗਾ, ਸੁਪਨੇ 'ਚ ਮੰਗਤਾ ਫਿਰਦਾ ਹੈਗਾ, ਓਨਾ ਚਿਰ ਬੜਾ ਦੁੱਖ ਭੋਗੀ ਜਾਂਦਾ, ਪਰ ਜਦੋਂ ਅੱਖ ਖੁੱਲੀ ਉਹ ਫੇਰ ਰਾਜਾ।
ਮਹਾਰਾਜ ਕਹਿੰਦੇ ਰੇ ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਵਾਰ, ਬਾਰੂ ਭੀਤ ਬਣਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਬਾਰੂ ਕਹੀਏ ਬਾਲੂ ਦੀ ਭੀਤ ਕੰਧ ਬਣਾਏ, ਰੋਜ਼ ਪੁੱਛ ਕੇ ਪਹਿਲਾਂ ਬਣਾ ਕੇ ਫਿਰ ਪੋਚਾ ਫੇਰਦੀਆਂ ਅੱਗੇ ਸਾਡੀਆਂ ਮਾਵਾਂ ਕੰਧਾਂ ਤੇ ਹਨਾ ਪੋਚਾ। ਇਹ ਸਾਡਾ ਸਰੀਰ ਬਣਾ ਕੇ ਨਾ ਇੱਥੇ ਮਾਸ ਦਾ ਪੋਚਾ ਵੀ ਲਾਇਆ, ਪੋਚਾ ਨਾ ਲੱਗਿਆ ਹੋਵੇ ਇਹਦੀ ਹਾਲਤ ਕੀ ਹੋਵੇ ਦੇਖ ਲਓ। ਜਦੋਂ ਸੱਸ ਨਾਲ ਉਖੜਦਾ ਨਾ ਵਾਲ, ਥੱਲੋਂ ਕੀ ਨਿਕਲਦਾ? ਮਿੱਝ ਹੈ, ਹੱਡੀਆਂ ਨੇ, ਗੰਦਗੀ ਹੈ, ਬਿਸ਼ਟਾ ਅਸਤਾ ਬਿਸ਼ਟਾ ਨੇਗੇ। ਮਹਾਰਾਜ ਕਹਿੰਦੇ ਬਾਰੂ ਭੀਤ ਬਾਲੂ ਦੀ ਕੰਧ ਬਣਾਈ ਰਚ ਪਚ, ਰਚ ਪਚ ਕੇ ਪੋਚਾ ਵੀ ਲਾਤਾ, ਰਹਿਤ ਨਹੀਂ ਦਿਨ ਚਾਰ, ਤੈਸੇ ਈਏ ਸੁਖ ਮਾਇਆ ਕੇ ਉਰਝਿਓ ਕਹਾਂ ਗਵਾਰ। ਇਹ ਐ ਮੂਰਖ ਗਵਾਰ, ਤੂੰ ਕਿਉਂ ਇਹਦੇ ਚ ਉਲਝਿਆ ਪਿਆ? ਕੀ ਕਰੇ ਮਹਾਰਾਜ? ਮਹਾਰਾਜ ਕਹਿੰਦੇ ਅਜੂ ਸਮਝ ਕਛ ਬਿਗਰਿਓ ਨਾਹਿਨ, ਭਜਲੇ ਨਾਮ ਮੁਰਾਰ, ਕਹੋ ਨਾਨਕ ਜਨ ਮਤ ਸਾਧਨ ਕੋ ਭਾਖਿਓ ਤੋਏ। ਤੂੰ ਪਰਮਾਤਮਾ ਦਾ ਨਾਮ ਜਪ, ਇਹ ਜਿਹੜਾ ਕੁਛ ਤੂੰ ਦੇਖਦਾ ਇਹ ਸਦਾ ਥਿਰ ਰਹਿਣ ਵਾਲਾ ਨਹੀਂ ਹੈ।
ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਾਹੀ, ਸੁਪਨੇ ਜੋ ਸੰਸਾਰ।
ਹੁਣ ਮਹਾਰਾਜ ਨੇ ਫਿਰ ਜਿਹੜਾ ਵਰਣਨ ਕੀਤਾ ਹੈਗਾ ਉਹ ਸਿਰੇ ਵਾਲਿਆਂ ਦਾ ਕੀਤਾ ਹੈਗਾ। ਰਾਮ ਗਇਓ ਤ੍ਰੇਤੇ ਯੁੱਗ ਦਾ ਅਵਤਾਰੀ ਪੁਰਸ਼ ਮਰਜ਼ਾਦਾ ਪੁਰਸ਼ੋਤਮ। ਮਹਾਰਾਜ ਕਹਿੰਦੇ ਰਾਮ ਵੀ ਚਲਾ ਗਿਆ, ਰਾਵਣ ਗਇਓ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਪੀਤ। ਕਿਵੇਂ ਨਹੀਂ ਰਹੀ? ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਰਾਮ ਵੀ ਚਲਾ ਗਿਆ, ਰਾਵਣ ਵੀ ਚਲਾ ਗਿਆ, ਜਿਹਦਾ ਬਹੁਤ ਵੱਡਾ ਪਰਿਵਾਰ ਸੀ। ਰਾਮ ਦੇਵ ਦਾ ਪ੍ਰਤੀਕ ਹੈ, ਰਾਵਣ ਦੈਂਤ ਦਾ ਪ੍ਰਤੀਕ ਹੈ। ਕੀ ਮਨੁੱਖ, ਕੀ ਦੇਵਤੇ, ਕੀ ਦੈਂਤ, ਮਹਾਰਾਜ ਕਹਿੰਦੇ ਕਿ ਇੱਥੇ ਕਿਸੇ ਨੇ ਵੀ ਨਹੀਂ ਰਹਿਣਾ, ਸਭ ਕੁਛ ਨਾਸ ਹੋ ਜਾਣ ਵਾਲਾ। ਤੇ ਜਦੋਂ ਰਾਮ ਨਾ ਬਾਰ-ਬਾਰ ਆਉਂਦਾ, ਕਈ ਵਾਰ ਸਾਡੇ ਹਿੰਦੂ ਵੀਰ ਵੀ ਕਹਿੰਦੇ ਨੇ ਕਿੰਨੇ ਵਾਰੀ ਰਾਮ ਸ਼ਬਦ ਆਇਆ, ਉਹ ਰਾਮਚੰਦਰ ਨਾਲ ਜੋੜੀ ਜਾਂਦੇ ਆ। ਆਪਾਂ ਸ਼ਲੋਕ ਬਾਰਾਂ ਦੇ ਵਧੀਕ ਪੜ੍ਹ ਕੇ ਆਏ ਹਾਂ ਹਨਾ, ਉਹਦੇ 'ਚ ਆਪਾਂ ਪੜ੍ਹ ਕੇ ਆਏ ਸੀ ਨਾ, ਮਨ ਮੈਂ ਝੂਰੈ ਰਾਮਚੰਦ ਸੀਤਾ ਲక్ష్ਮਣ ਜੋਗ, ਹਣਵਣ ਹਣਵੰਤਰ ਆਰਾਧਿਆ ਆਇਆ। ਮਨ ਦੇ ਵਿੱਚ ਰਾਮ ਵੀ ਝੂਰਦਾ ਰਿਹਾ। ਆਪਾਂ ਸ਼ਲੋਕ ਦੀ ਵਰਣਨ ਉਹ ਵੀ ਕੀਤੀ ਸੀ ਨਾ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ, ਰੋਵੈ ਰਾਵਣ ਲੰਕ ਗਵਾਏ, ਜਿਨ ਸੀਤਾ ਆਂਦੀ ਡੋਰੂ ਆਏ। ਉਹ ਰਾਮ ਵੀ ਰੋਂਦਾ ਗਿਆ। ਇਹ ਰਾਮ ਇੱਥੇ ਰਾਮਚੰਦਰ ਦੀ ਗੱਲ ਕੀਤੀ ਹੈ। ਜਦੋਂ ਰਾਮ ਆਊ ਉਹ ਰਮੇ ਹੋਏ ਰਾਮ ਦੀ, ਜਿਹਨੂੰ ਕਹੇ ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਜਿਹਦਾ ਰੂਪ ਨਾ ਰੰਗ ਨਾ ਰੇਖ ਕਿਛ ਤੈ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਤਿਸ ਹੋਏ। ਉਹ ਪਰਮਾਤਮਾ ਰਾਮ ਜਿਹੜਾ ਸਾਰਿਆਂ ਵਿੱਚ ਰਵਿਆ ਹੋਇਆ ਹੈ। ਤੇ ਇਹ ਰਾਮ ਰਾਮਚੰਦਰ ਪ੍ਰਥਾਈ ਹੈ। ਰਾਮ ਗਇਓ ਰਾਵਣ ਗਇਓ, ਰੋਵੈ ਰਾਮ ਨਿਕਾਲਾ ਪਿਆ, ਸੀਤਾ ਲਖਮਣ ਵਿਛੜ ਗਿਆ। ਮਹਾਰਾਜ ਕਹਿੰਦੇ ਇੱਥੇ ਵੱਡੇ ਵੱਡੇ ਰਾਮਚੰਦਰ ਵਰਗੇ, ਰਾਵਣ ਵਰਗੇ ਵੀ ਚਲੇ ਗਏ। ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ। ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਕਾਲ ਕੁਸਤ ਬੜੇ ਪਿਆਰੇ ਸ਼ਬਦ ਨੇ, ਏਕ ਸ਼ਿਵ ਭਏ ਏਕ ਗਏ ਏਕ ਫੇਰ ਗਏ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਇੱਕ ਰਾਮ ਨਹੀਂ ਮਹਾਰਾਜ ਕਹਿੰਦੇ, ਇੱਕ ਸ਼ਿਵ ਆਇਆ ਦੂਜਾ ਚਲਾ ਗਿਆ, ਫੇਰ ਆਇਆ ਫੇਰ ਚਲਾ ਗਿਆ। ਏਕ ਸ਼ਿਵ ਭਏ ਏਕ ਗਏ ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਰਾਮਚੰਦਰ ਦੇ ਕਹਿੰਦੇ ਇੱਕ ਨਹੀਂ, ਅਵਤਾਰਾਂ ਅਨੇਕਾਂ ਨੇ ਗਏ। ਬਰਮਾ ਅਰ ਬਿਸ਼ਨ ਕੇਤੇ, ਵੇਦ ਔ ਪੁਰਾਣ ਕੇਤੇ, ਸਿਮਰਤ ਸਮੂਹਨ ਕੇ ਹੋਏ ਹੋਏ। ਕਿੰਨੇ ਬਰਮੇ, ਕਿੰਨੇ ਬਿਸ਼ਨ, ਕਿੰਨੇ ਵੇਦ, ਕਿੰਨੇ ਪੁਰਾਣ, ਮਹਾਰਾਜ ਕਹਿੰਦੇ ਹੋ ਹੋ ਕੇ ਸਾਰੇ ਬੀਤ ਕੇ ਚਲੇ ਗਏ, ਫਿਰ ਕੁਝ ਨਹੀਂ ਰਹਿਣ ਵਾਲਾ। ਮੋਨ ਦੀ ਮਦਾਰ ਕੇਤੇ, ਅਸਣੀ ਕੁਆਰ ਕੇਤੇ, ਅੰਸਾ ਉਤਾਰ ਕੇਤੇ, ਕਾਲ ਵਸ ਪਏ ਹੈ। ਕਿੱਡੇ ਕਿੱਡੇ ਸੂਰਮੇ ਅਸ਼ਵਨੀ ਕੁਮਾਰ ਵਰਗੇ ਅੰਸਾ ਅਵਤਾਰ ਕੇਤੇ। ਅੰਸਾ ਸਤਯੁਗ ਦਾ ਜਿਹੜਾ ਅੰਸਾ ਅਵਤਾਰ ਹੈ, ਜਿਹਨੂੰ ਕਿ ਅੰਸ ਮਾਤਰ, ਜਿਹਨੇ ਰਾਜੇ ਬਲ ਨੂੰ ਛਲਿਆ ਸੀਗਾ, ਉਹਨੂੰ ਅੰਸਾ ਅਵਤਾਰ ਮੰਨਿਆ ਜਾਂਦਾ, ਬਾਵਨ ਨੂੰ ਹੀ ਕਿਹਾ। ਮਹਾਰਾਜ ਕਹਿੰਦੇ ਪੀਰ ਪੈਗੰਬਰ ਕੇਤੇ, ਗਨੇ ਨਾ ਪਰਤ ਏਤੇ, ਭੂਮ ਹੀ ਤੇ ਹੋਏ ਕੈ ਫਿਰ ਭੂਮ ਹੀ ਮਿਲੇ। ਇਹ ਭੂਮੀ ਚੋਂ ਪੈਦਾ ਹੋਏ ਤੇ ਭੂਮੀ ਦੇ ਵਿੱਚ ਹੀ ਮਿਲੇ। ਅਗਲੇ ਦੂਜੇ ਸਵੇਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦਾ ਜੋਗੀ ਜਤੀ ਬ੍ਰਹਮਚਾਰੀ, ਵੱਡੇ ਵੱਡੇ ਛਤਰ ਧਾਰੀ, ਛਤਰੀ ਕੀ ਸਾਇਆ ਕਈ ਕੋਸ ਲੋ ਚਲਤ ਹੈ। ਜੋਗੀ ਜਤੀ ਬ੍ਰਹਮਚਾਰੀ, ਜਿਨ੍ਹਾਂ ਦੇ ਸਿਰ ਤੇ ਵੱਡੇ ਵੱਡੇ ਛਤਰ ਧਾਰੀ, ਜਿਨ੍ਹਾਂ ਦੇ ਸਿਰ ਤੇ ਛਤਰ ਝੁੱਲਦਾ ਸੀਗਾ। ਛਤਰੀ ਕੀ ਸਾਇਆ ਕਈ ਕੋਸ, ਜਿਨ੍ਹਾਂ ਦੇ ਉੱਤੇ ਕਈ ਕੋਸਾਂ ਤੱਕ ਛਤਰ ਝੁੱਲਦਾ ਸੀਗਾ। ਵੱਡਾ ਵੱਡਾ ਰਾਜਨ ਕੇ ਦਬਤ ਫਿਰਤ ਦੇਸ, ਵੱਡੇ ਵੱਡੇ ਰਾਜਨ ਕੇ ਦਰਪ ਕੋ ਦਲਤ ਹੈ, ਜਿਹੜੇ ਦੂਜੇ ਰਾਜਿਆਂ ਨੂੰ ਵੀ ਦਲ ਕੇ ਰੱਖਣ ਵਾਲੇ ਨੇ। ਮਾਨ ਸੇ ਮਹੀਪ ਔ ਦਲੀਪ ਜੈਸੇ ਛਤਰ ਧਾਰੀ, ਬੜੋ ਅਪਮਾਨ ਕੁਝ ਦੰਡ ਕੋ ਕਰਤ ਹੈ। ਦਾਰਾ ਸੇ ਦਲੀਸਰ ਦੁਰਯੋਧਨ ਸੇ ਮਾਨ ਧਾਰੀ, ਭੋਗ ਭੋਗ ਭੂਮ ਅੰਤ ਭੂਮ ਮੈਂ ਮਿਲਦਾ ਹੈ। ਇਹ ਭੋਗ ਭੋਗ ਕੇ ਸਾਰੇ ਮਿੱਟੀ ਚੋਂ ਪੈਦਾ ਹੋਏ, ਮਿੱਟੀ 'ਚ ਹੀ ਮਿਲ ਗਏ। ਜਿਹਨੂੰ ਬਾਬਾ ਨਾਮਦੇਵ ਜੀ ਦਾ ਬੜਾ ਪਿਆਰਾ ਸ਼ਬਦ ਹੈ, ਬਾਬਾ ਜੀ ਕਹਿੰਦੇ ਨੇ ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹਉ, ਬਿਨ ਸਜਾਏ ਝੂਠੀ ਦੇਹੀ, ਮੇਰੀ ਮੇਰੀ ਕਹਿਰੋਂ ਕਰਤੇ ਦੁਰਜੋਧਨ ਸੇ ਭਾਈ, ਬਾਰਹ ਜੋਜਨ ਛਤਰ ਚੱਲੈ ਥਾ ਦੇਹੀ ਗਿਰਜਨ ਖਾਈ, ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਕਾਈ, ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ, ਦੁਰਵਾਸਾ ਸਿਉ ਕਰਤ ਠਗੌਰੀ ਯਾਦਵ ਇਹ ਫਲ ਪਾਏ, ਕਿਰਪਾ ਕਰੀ ਹਰ ਜਨ ਆਪਣੇ ਉੱਪਰ ਨਾਮਦੇਵ ਹਰ ਗੁਣ ਗਾਏ। ਇਹਦੇ ਚ ਬਾਬਾ ਨਾਮਦੇਵ ਜੀ ਨੇ ਦੁਰਯੋਧਨ ਦਾ, ਰਾਮਚੰਦਰ ਦਾ ਤੇ ਕ੍ਰਿਸ਼ਨ ਦਾ ਪ੍ਰਮਾਣ ਦਿੱਤਾ ਹੈਗਾ। ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੀ, ਜਿਹਦੇ ਬਾਰਾਂ ਯੋਜਨ ਦਾ ਛਤਰ ਝੱਲਦਾ ਸੀ, ਉਹਨਾਂ ਦੀ ਦੇਹੀ ਨੂੰ ਗਿਰਝਾਂ ਨੇ ਖਾਧਾ। ਮਹਾਰਾਜ ਕਹਿੰਦੇ ਸਰਬ ਸੋਇਨ ਕੀ ਲੰਕ, ਜਿਹਦੀ ਲੰਕਾ ਸੋਨੇ ਦੀ ਸੀ, ਜਿਹਤੋਂ ਵੱਡਾ ਕੋਈ ਹੈਗਾ ਸੀ ਜਿਹਦਾ ਮਹਿਲ ਹੀ ਸੋਨੇ ਦੇ ਬਣੇ ਹੋਣ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਸਾਰਾ ਕੁਛ ਮਿੰਟ 'ਚ ਪਰਾਇਆ ਹੋ ਗਿਆ। ਦੁਰਵਾਸਾ ਸਿਉ ਕਰਤ ਠਗੌਰੀ, ਯਾਦਵ ਇਹ ਫਲ ਪਾਏ। ਤ੍ਰੇਤੇ ਦੁਆਪਰ ਯੁੱਗ ਦਾ ਅਵਤਾਰੀ ਪੁਰਸ਼ ਕ੍ਰਿਸ਼ਨ ਭਗਵਾਨ। ਦੁਰਵਾਸਾ ਸਿਉ ਕਰਤ ਠਗੌਰੀ, ਯਾਦਵ ਇਹ ਫਲ ਪਾਏ। ਜਾਦਵਾਂ ਦੀ ਕੁਲ ਦੇ ਵਿੱਚੋਂ ਦੁਆਪਰ ਯੁੱਗ ਦਾ ਅਵਤਾਰੀ ਪੁਰਸ਼ ਦਰਵਾਸ਼ਾ ਰਿਸ਼ੀ ਸਮਕਾਲੀ ਹੋਇਆ ਕ੍ਰਿਸ਼ਨ ਭਗਵਾਨ ਦਾ। ਤੇ ਜਾਦਵਾਂ ਦੇ ਮੁੰਡੇ ਜਦੋਂ ਰਾਜ ਭਾਗ ਹੁੰਦਾ ਨਾ, ਫਿਰ ਰਾਜ ਭਾਗ ਦੇ ਵਿੱਚ ਨੌਜਵਾਨ ਹੈ ਉਹ ਮੱਛਰ ਜਾਂਦਾ ਹੈਗਾ, ਹੰਕਾਰੀ ਹੋ ਜਾਂਦਾ ਹੈ। ਮੇਲਾ ਦੇਖਣ ਗਏ, ਨਸ਼ਾ ਪੀਤਾ ਤੇ ਦਰਵਾਸੇ ਰਿਸ਼ੀ ਦੇ ਕੋਲ ਦੀ ਲੰਘਦੇ ਸੀ ਤੇ ਉਹਨੂੰ ਕਿਹਾ ਵੀ ਦਰਵਾਸੇ ਰਿਸ਼ੀ ਨੂੰ ਮਜ਼ਾਕ ਕਰ ਲੈਂਦੇ ਆ। ਤੇ ਸੀ ਕਾਲੀ ਤਬੀਅਤ ਦਾ ਦਰਵਾਸਾ ਰਿਸ਼ੀ, ਤੇ ਉਹਨਾਂ ਨੇ ਜਿਹੜਾ ਨੌਜਵਾਨ ਮੁੰਡਾ ਸੀ ਅਣਦਾੜੀਆ ਸੀ, ਉਹਦੇ ਪੇਟ ਤੇ ਪੇਟ ਬਾਟੀ ਬੰਨ੍ਹ ਕੇ ਨਾ ਤੇ ਇਸਤਰੀਆਂ ਵਾਲੇ ਕੱਪੜੇ ਪਵਾ ਤੇ ਤੇ ਦਰਵਾਸੇ ਰਿਸ਼ੀ ਕੋਲੇ ਲੈ ਗਏ। ਕਹਿੰਦੇ ਬਾਬਾ ਜੀ ਦੱਸੋ ਵੀ ਇਹਦੇ ਪੇਟ ਚੋਂ ਕੀ ਪੈਦਾ ਹੋਊਗਾ। ਤੇ ਹੁਣ ਉਹ ਸਮਝਦਾ ਸੀ, ਅਨੁਭਵੀ ਪੁਰਸ਼ ਵੀ ਅਨੁਭਵੀ ਸੀਗਾ। ਉਹ ਕਹਿੰਦਾ ਦੇਖ ਕੇ ਜਦੋਂ ਸਮਝ ਗਿਆ ਵੀ ਇਹ ਮੈਨੂੰ ਮਸ਼ਕਰੀ ਕਰਦਾ, ਕਹਿੰਦਾ ਇਹਦੇ ਪੇਟ 'ਚੋਂ ਉਹ ਪੈਦਾ ਹੋਊਗਾ ਜਿਹੜਾ ਤੁਹਾਡੀ ਕੁਲ ਦਾ ਨਾਸ ਕਰੂਗਾ। ਚਲੋ ਮਜ਼ਾਕ ਕਰਕੇ ਆ ਗਏ। ਜਦੋਂ ਦੱਸਿਆ ਸਿਆਣਿਆਂ ਨੂੰ ਵੀ ਐਦਾਂ ਗਏ ਸੀ, ਉਹਨੇ ਐਂ ਕਹਿਤਾ। ਕ੍ਰਿਸ਼ਨ ਭਗਵਾਨ ਕੋਲੇ ਗਈ ਗੱਲ, ਉਹ ਕਹਿੰਦਾ ਨਾਸ ਹੋਊਗਾ, ਹੁਣ ਹੱਲ ਕਰੋ, ਬਾਟੀ ਦਾ ਹੱਲ ਕਰੋ, ਬਾਟੀ ਨੂੰ ਪੱਥਰ ਤੇ ਘਸਾਓ, ਬਾਟੀ ਨੂੰ ਖਤਮ ਕਰ ਦਿਓ। ਬਾਟੀ ਪੱਥਰ ਤੇ ਘਸਾਉਂਦੇ ਰਹੇ ਜਮਨਾ ਦੇ ਕਿਨਾਰੇ। ਜਦੋਂ ਸਾਰੀ ਘਸ ਗਈ, ਥੋੜ੍ਹਾ ਜਦੋਂ ਹੱਥ ਆਇਆ ਨਾ, ਤੀਰ ਤਿੱਖਾ ਰਹਿ ਗਿਆ, ਉਹ ਜਮਨਾ ਸਿੱਟਤਾ। ਤੇ ਜਿਹੜਾ ਉਹਦਾ ਉਹ ਘਸ ਘਸ ਕੇ ਸੀ, ਉਹਦਾ ਉੱਥੇ ਸਰਕੜਾ ਕਾਨੇ ਪੈਦਾ ਹੋ ਗਏ। ਤੇ ਜਿਹੜਾ ਉਹ ਬਚਿਆ ਸੀਗਾ ਉਹਨੂੰ ਮੱਛੀ ਨਿਗਲ ਗਈ। ਮੱਛੀ ਜਦੋਂ ਸ਼ਿਕਾਰੀ ਨੇ ਫੜੀ, ਉਹਦੇ ਚੋਂ ਨਿਕਲੀ, ਉਹਨੇ ਆਪਦੇ ਤੀਰ ਨਾਲ ਲਾ ਲਈ। ਸਮਾਂ ਆਇਆ, ਇਕੱਠੇ ਹੋਏ ਮੇਲੇ 'ਚ ਜਾਦਵਾਂ ਦੇ ਮੁੰਡੇ ਦਾਰੂ ਨਸ਼ੇ ਪੀਤੇ, ਆਪਸ ਵਿੱਚ ਲੜ ਕੇ ਉਹੀ ਜਿਹੜੇ ਸਰਕੜੇ ਕਾਨੇ ਖੜੇ ਹੋਏ ਉਹਨਾਂ ਲੜ ਲੜ ਕੇ ਕੁਲ ਖਤਮ ਹੋ ਗਈ ਕ੍ਰਿਸ਼ਨ ਭਗਵਾਨ ਦੀ। ਤੇ ਜਦੋਂ ਕ੍ਰਿਸ਼ਨ ਭਗਵਾਨ ਦੀ ਕੁਲ ਖਤਮ ਹੋਈ ਤੇ ਫਿਰ ਨਿਰਾਸ਼ ਹੋ ਗਿਆ। ਨਿਰਾਸ਼ ਹੋ ਕੇ ਫਿਰ ਜੰਗਲ 'ਚ ਜਾ ਕੇ ਪੈ ਗਿਆ, ਲੱਤ ਤੇ ਲੱਤ ਧਰ ਕੇ ਪੈ ਗਿਆ। ਤੇ ਜਿਹੜਾ ਸਨਾਤਨ ਮਤ ਕਹਿੰਦਾ ਵੀ ਕ੍ਰਿਸ਼ਨ ਭਗਵਾਨ ਦੇ ਪੈਰ 'ਚ ਪਦਮ ਸੀਗਾ, ਤੇ ਉਧਰੋਂ ਸ਼ਿਕਾਰੀ ਆ ਗਿਆ ਤੇ ਫਿਰ ਉਹਨੇ ਪਦਮ ਦਾ ਸਮਝ ਕੇ ਵੀ ਹਿਰਨ ਦੀ ਅੱਖ ਹੈ, ਨਿਸ਼ਾਨਾ ਲਾ ਕੇ ਮਨਾਇਆ, ਪੈਰ 'ਚ ਮਾਰਿਆ ਤੇ ਕ੍ਰਿਸ਼ਨ ਭਗਵਾਨ ਦੀ ਉੱਥੇ ਮੌਤ ਹੋਈ। ਮੈਂ ਕਹਿੰਦਾ ਦੁਰਵਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ, ਕਿਰਪਾ ਕਰੀ ਜਨ ਆਪਣੇ ਉੱਪਰ ਨਾਮ ਦਿਓ। ਮੇਰੇ ਤੇ ਤਾਂ ਕਿਰਪਾ, ਮੈਂ ਉਹ ਪਰਮਾਤਮਾ ਦੇ ਗੁਣ ਗਾਉਂਦਾ ਹਾਂ।
ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਇ। ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਇ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਕਰ ਨੌ ਨਿਧ ਆਵੈ ਧਾਏ, ਕਰ ਨੌ ਨਿਧ ਆਵੈ ਧਾਏ।
ਕਰ ਨਾਨਕ ਆਵੈ ਤਾਏ, ਕਰ ਨਾਨਕ ਆਵੈ ਤਾਏ।
ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ।
ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ।
ਹੁਣ ਗੁਰੂ ਤੇਗ ਬਹਾਦਰ ਮਹਾਰਾਜ ਦੇ ਬੜੇ ਬੈਰਾਗਮਈ ਸ਼ਬਦ ਵਿਚਾਰਦੇ ਆ, ਪਰ ਉਹਨਾਂ ਦਾ ਜਦੋਂ ਜੀਵਨ ਦੇਖਾਂਗੇ ਨਾ, ਨਿਰਾਸ਼ ਨਹੀਂ ਹੈ ਸੰਸਾਰ ਤੋਂ। ਉਹ ਬਾਰ-ਬਾਰ ਕਹਿੰਦੇ ਆ, ਪੁੱਤਰ ਦੀ ਗੱਲ ਕਰਦੇ ਆ, ਇਹ ਵੀ ਤੇਰੇ ਨਾਲ ਨਹੀਂ ਨਿਭਣਾ, ਪਿਤਾ ਦੀ ਕਰਦੇ ਆ, ਪਤਨੀ। ਪਰ ਜਦੋਂ ਉਹਨਾਂ ਦਾ ਪਰਿਵਾਰ ਦੇਖੋਗੇ, ਬਲਿਹਾਰੇ ਜਾਈਏ, ਪਿਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਰ ਵਰਗਾ, ਪੁੱਤਰ ਗੁਰੂ ਗੋਬਿੰਦ ਸਿੰਘ ਵਰਗਾ, ਪੋਤਰੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਬਾਬਾ, ਤੇ ਪਤਨੀ ਮਾਤਾ ਗੁਜਰੀ ਵਰਗੀ। ਜਦੋਂ ਉਹ ਪਰਿਵਾਰ ਦੇਖਦੇ ਹੋ ਤੇ ਬਲਿਹਾਰ ਜਾਣ ਨੂੰ ਜੀ ਕਰਦਾ ਹੈਗਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਇਹ ਯਥਾਰਥ ਦੱਸਦੇ ਹੋਏ, ਸ਼ੀਸ਼ਾ ਸਾਹਮਣੇ ਰੱਖਦੇ ਹੋਏ, ਸੰਸਾਰ ਇਦਾਂ ਦਾ ਭਾਈ, ਚਿੰਤਾ ਤਾਂ ਕੀ ਕੀਜੀਐ ਜੋ ਅਣਹੋਣੀ ਹੋਏ। ਅਣਹੋਣੀ ਕੁਝ ਵੀ ਨਹੀਂ ਹੁੰਦੀ, ਕਿਉਂਕਿ ਪੂਰੇ ਮੌਤ ਦੀ ਆ ਰਹੀ ਹੈ ਗੱਲ। ਜਗ ਰਚਨਾ ਸਭ ਝੂਠ ਹੈ। ਮਨੁੱਖ ਮੌਤ ਤੋਂ ਡਰਦਾ ਹੈਗਾ। ਜਦੋਂ ਕੋਈ ਮਰਦਾ, ਅਗਲਾ ਕਹਿੰਦਾ ਅਣਹੋਣੀ ਹੋ ਗਈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਚਿੰਤਾ ਤਾਂ ਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ। ਇਹ ਸੰਸਾਰ ਤੇ ਥਿਰ ਕੋਈ ਰਹਿਣ ਵਾਲਾ ਨਹੀਂ ਹੈ। ਇਹ ਜਿਹੜਾ ਤੇਰਾ ਸੰਸਾਰ ਹੈ, ਇਹ ਤੇਰੇ ਨਾਲ ਨਹੀਂ ਨਿਭਣਾ, ਤੂੰ ਚਿੰਤਾ ਉਹਦੀ ਕਰ। ਗੁਰੂ ਮਹਾਰਾਜ ਦਾ ਆਪਣਾ ਅਨੁਭਵੀ ਗਿਆਨ ਹੈ। ਚਾਂਦਨੀ ਚੌਕ ਤੇ ਬੈਠੇ ਨੇ, ਮੌਤ ਦਾ ਕੋਈ ਭੈ ਨਹੀਂ ਹੈ। ਸਾਹਮਣੇ ਮੌਤ ਦਿਖਦੀ ਹੈ। ਸਾਹਮਣੇ ਤਿੰਨ ਸਿੱਖ ਸ਼ਹੀਦ ਕੀਤੇ ਜਾਂਦੇ ਆ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਤਸੀਹੇ ਦੇ ਕੇ ਕੀਤੇ ਜਾਂਦੇ ਆ। ਮੌਤ ਦਾ ਵੀ ਕੋਈ ਭੈ ਨਹੀਂ, ਪਰ ਸਾਨੂੰ ਯਥਾਰਥ ਦੱਸਦੇ ਆ ਵੀ ਅਣਹੋਣੀ ਕੁਝ ਵੀ ਨਹੀਂ ਹੁੰਦੀ। ਸ਼ਹੀਦ ਦਾ ਜਿਹੜਾ ਰੁਤਬਾ ਹੈ ਉਹ ਬਹੁਤ ਵੱਡਾ ਹੈਗਾ। ਸ਼ਹੀਦ ਅਮਰ ਹੋ ਜਾਂਦਾ ਹੈਗਾ। ਇਹ ਮਹਾਰਾਜ ਦੀ ਆਪਣੀ ਆਪ ਦਾ ਅਨੁਭਵ ਹੈ। ਉਹ ਕਹਿੰਦੇ ਚਿੰਤਾ ਤਾਂ ਕੀ ਕੀਜੀਐ ਜੋ ਅਣ ਜੇ ਅਣਹੋਣੀ ਹੋਣੀ ਹੋਵੇ ਤਾਂ ਚਿੰਤਾ ਕਰੀਏ। ਕਿਉਂ? ਕਿਉਂਕਿ ਉਹਦੇ ਸਾਰਾ ਕੁਝ ਭਾਣੇ 'ਚ ਹੁੰਦਾ ਹੈ। ਇਹ ਅਵਸਥਾ ਕਦੋਂ ਬਣਦੇ ਆ? ਭਾਈ ਗੁਰਦਾਸ ਜੀ ਕਹਿੰਦਾ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ। ਜਦੋਂ ਮੁਰੀਦ ਮੁਰਦਾ ਬਣ ਜਾਂਦਾ ਹੈਗਾ, ਸਾਬਕ ਸਾਬਤ ਰਸਿਦਕ ਸ਼ਹੀਦ ਭਰਮ ਭਉ ਖੋਵਣਾ। ਜਦੋਂ ਆਪਣਾ ਆਪ ਮਿਟ ਜਾਂਦਾ ਹੈ, ਮੁਰਦਾ ਹੋ ਜਾਂਦਾ ਹੈ, ਫਿਰ ਸੰਤੋਖੀ ਹੋ ਜਾਂਦਾ ਹੈ, ਇੱਕ ਪਰਮਾਤਮਾ ਤੇ ਸਿਦਕ ਵੱਧ ਜਾਂਦਾ ਹੈ, ਫਿਰ ਉਹ ਸ਼ਹਾਦਤ ਸ਼ਹਾਦਤ ਦਾ ਰੁਤਬਾ ਪਾਉਂਦਾ ਹੈਗਾ। ਸਾਬਰ ਸਿਦਕ ਸ਼ਹੀਦ ਭਰਮ ਭਉ, ਫਿਰ ਉਹਦੀ ਅਵਸਥਾ ਬਣ ਜਾਂਦੀ ਹੈ, ਜੋ ਹੋਆ ਹੋਵਤ ਸੋ ਜਾਣੈ ਪ੍ਰਭ ਆਪਣੇ ਕਾ ਹੁਕਮ ਪਛਾਨੈ। ਗੁਰੂ ਤੇਗ ਬਹਾਦਰ ਮਹਾਰਾਜ ਬਾਰ-ਬਾਰ ਕਰਦੇ ਆ ਪੁੱਤਰ ਦੀ, ਪਰ ਉਹਨਾਂ ਦਾ ਆਪਦੀ ਪਤਨੀ ਕਿਦਾਂ ਦੀ ਦੇਖੋ, ਮਾਤਾ ਗੁਜਰੀ।
ਇਹ ਗੁਰੂ ਮਹਾਰਾਜ ਆਪ ਦੇ ਤਾਂ ਅਨੁਭਵ ਹੈਗਾ, ਸਾਰੇ ਪਰਿਵਾਰ ਨੇ ਹੰਢਾਇਆ। ਜਦੋਂ ਮਾਤਾ ਗੁਜਰੀ ਕੋਲੇ ਸੀਸ ਆਉਂਦਾ ਨਾ, ਤੇ ਇਹ ਤਾਂ ਅਨੁਭਵ ਕਰਨ ਦੀਆਂ ਗੱਲਾਂ ਨੇ, ਪਤੀ ਦਾ ਕੱਲਾ ਸੀਸ ਆਵੇ ਧੜ ਵੀ ਨਹੀਂ ਆਉਂਦਾ, ਤੇ ਝੋਲੀ 'ਚ ਪਵਾ ਕੇ ਅਰਦਾਸ ਕਰਦੀ ਹੈ, ਸੁਆਮੀ ਤੁਹਾਡੀ ਨਿਭ ਗਈ, ਮੇਰੀ ਨਿਭ ਜੇ। ਤੇ ਉਹੀ ਅਰਦਾਸ ਫਿਰ ਉਨੱਤੀ ਸਾਲ ਬਾਅਦ ਠੰਡੇ ਬੁਰਜ ਕਰਦੀ ਹੈ ਮਾਤਾ। ਜਦੋਂ ਪੁੱਤਰਾਂ ਨੂੰ ਗੋਦੀ 'ਚ ਲੈਂਦੀ ਹੈ ਨਾ, ਉਦੋਂ ਇਹ ਸਾਰਾ ਉਹਨਾਂ ਦਾ ਆਪ ਦੇ, ਮੈਂ ਤਾਂ ਕਹਿੰਦਾ ਸਾਰੇ ਪਰਿਵਾਰ ਦਾ ਅਨੁਭਵ ਹੀ ਗਿਆਨ ਹੈ। ਫਿਰ ਆਪਦੇ ਪੋਤਿਆਂ ਨੂੰ ਬੁੱਕਲ 'ਚ ਲੈ ਕੇ ਕਹਿੰਦੇ ਅਰਦਾਸ ਕਰਦੀ ਹੈ, ਸਾਰੀ ਰਾਤ ਕਰਦੀ ਹੈ, ਸੁਆਮੀ ਜੀ ਤੁਸੀਂ ਨਿਭਾ ਗਏ, ਮੇਰੀ ਨਿਭ। ਉਹਨਾਂ ਦਾ ਫਿਰ ਮੌਤ ਦਾ ਭੈ ਵੀ ਮੁੱਕ ਜਾਂਦਾ ਹੈ। ਸੱਤ ਸਾਲ ਦੇ ਬੱਚੇ ਮੌਤ ਵੱਲ ਨੂੰ ਆਪਣੇ ਆਪ ਜਕਾਰੇ ਛੱਡਦੇ ਜਾਂਦੇ ਆ, ਮੌਤ ਦਾ ਕੋਈ ਭੈ ਨਹੀਂ। ਕਿਉਂ? ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਜੇ ਅਣਹੋਣੀ ਹੋਏ ਤਾਂ ਚਿੰਤਾ ਕਰੀਏ, ਹੋਣਾ ਤਾਂ ਉਹ ਹੈ ਜਿਹੜਾ ਵਾਹਿਗੁਰੂ ਦੇ ਭਾਣੇ 'ਚ ਹੈ, ਉਹ ਫਿਰ ਮੌਤ ਦਾ ਭੈ ਵੀ ਮੁੱਕ ਜਾਂਦਾ ਉਹਨਾਂ ਦਾ। ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਤੇ ਮਹਾਰਾਜ ਕਹਿੰਦੇ ਇੱਕ ਹੋਰ ਗੱਲ, ਪੰਜਵੇਂ ਪਾਤਸ਼ਾਹ ਕਹਿੰਦੇ ਮੈਂ ਕਹਿ ਰਿਹਾ ਨਾ ਬੜਾ ਸੌਖਾ ਹੈ, ਸੁਹੇਲਾ ਕਹਿਣ ਕਹਾਵਣ ਤੇਰਾ ਬਿਖਮ ਭਾਵਣ, ਤੇਰਾ ਭਾਣਾ ਭਾ ਜਾਣਾ ਇਹ ਬਹੁਤ ਔਖਾ ਹੈ। ਇਹ ਬਿਰਲੇ ਮਨੁੱਖਾਂ ਨੂੰ ਪਾਉਂਦਾ, ਪਰ ਜਿਹਨੂੰ ਭਾ ਜਾਂਦਾ ਫਿਰ ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਜਿਹਨੂੰ ਪੰਜਵੇਂ ਪਾਤਸ਼ਾਹ ਨੌਵੇਂ ਪਾਤਸ਼ਾਹ ਕਹਿੰਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਪਿੰਜਰੇ 'ਚ ਕਿਤੇ ਕਸ਼ਟ ਥੋੜਾ ਹੋਊਗਾ। ਜਿਹੜੇ ਬਚਨ ਕਹਿ ਰਹੇ ਨੇ ਪ੍ਰੈਕਟੀਕਲ ਜੀਵਨ ਤੇ ਹੰਢਾ ਕੇ ਲੈਬੋਰੇਟਰੀ 'ਚ ਪਰਖ ਕੇ ਦੱਸ ਰਹੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ, ਗੁਰ ਕਿਰਪਾ ਜਿਹ ਨਰਕੋ ਕੀਨੀ, ਤੇ ਇਹ ਜੁਗਤ ਪਛਾਨੀ। ਕਹਿਣਾ ਕਹਾਉਣਾ ਬੜਾ ਸੌਖਾ ਹੈ, ਜਦੋਂ ਅਸੀਂ ਦੂਜੇ ਦੇ ਮੌਤ ਹੁੰਦੀ ਹੈ ਭਾਣਾ ਮੰਨੋ, ਪਰ ਜਦੋਂ ਆਪਦੇ ਤੇ ਪੈਂਦੀ ਹੈ ਮਹਾਰਾਜ ਕਹਿੰਦੇ ਸੁਹੇ ਸੁਹੇਲਾ ਕਹਿਣ ਕਹਾਵਣ ਤੇਰਾ, ਪਰ ਜਿਹਨੂੰ ਤੇਰਾ ਭਾਣਾ ਭਾ ਜਾਂਦਾ ਫਿਰ ਗੁਰ ਕਿਰਪਾ ਜਿਹ ਨਰਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਮਹਾਰਾਜ ਕਹਿੰਦੇ ਫਿਰ ਉਹ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਰਹਿਣ ਨ ਪਾਵੈ ਸੁਰ ਨਰ ਦੇਵਾ, ਊਠ ਸੁਧਾਰੇ ਕਰ ਮੁਨ ਜਨ ਸੇਵਾ, ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਏ। ਜਿਉਂਦੇ ਕਿਹੜੇ ਦੇਖੇ? ਜਿਹੜੇ ਗੁਰੂ ਨਾਲ ਜੁੜ ਗਏ। ਭਾਈ ਮਤੀ ਦਾਸ ਨੂੰ ਆਰੇ ਨਾਲ ਤਾਂ ਚੀਰਤਾ, ਪਰ ਜੀਵਨ ਮਿਲ ਗਿਆ। ਅਬ ਮੋਹਿ ਜੀਵਨ ਪਦਵੀ ਪਾਈ। ਆਪਣਾ ਸਰੀਰ ਵਾਰ ਕੇ ਜਿਉਂਦੇ ਹੋ ਜਾਂਦੇ ਨੇ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਮਹਾਰਾਜ ਕਹਿੰਦੇ ਚਿੰਤਾ ਤਾਂ ਕੀ ਕੀਜੀਐ, ਕੁਝ ਵੀ ਇੱਥੇ ਅਣਹੋਣੀ ਨਹੀਂ ਹੁੰਦੀ, ਚਿੰਤਾ ਉਹ ਕਰੋ ਜੇ ਕੁਝ ਅਣ ਹੋਣਾ ਹੁੰਦਾ, ਇਹ ਸਾਰਾ ਕੁਝ ਉਹਦੇ ਭਾਣੇ 'ਚ ਵਰਤਦਾ ਹੈਗਾ। ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ, ਇੱਥੇ ਕੋਈ ਵੀ ਥਿਰ ਨਹੀਂ ਰਹਿਣ ਵਾਲਾ। ਤੁਸੀਂ ਉਹ ਪਰਮਾਤਮਾ ਦਾ ਸਿਮਰਨ ਕਰੋ, ਤਾਂ ਤੇ ਆਪਾਂ ਵੀ ਸਿਮਰਨ ਕਰੀਏ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰਿਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਚੌਦਾਂ ਤਰੀਕ ਨੂੰ ਆਪਾਂ ਸਾਰੇ ਸੰਪੂਰਨਤਾ ਕਰਨੀ ਹੈ, ਨਾਲ ਹੀ ਅੰਮ੍ਰਿਤ ਸੰਚਾਰ ਹੋਣਾ ਹੈ। ਜਿਹੜੀਆਂ ਸੰਗਤਾਂ ਨਹੀਂ ਅੰਮ੍ਰਿਤ ਛਕਿਆ, ਨਿਗੁਰੇ ਪੁਣੇ ਦੇ ਜੂਠ ਲਾ ਕੇ ਗੁਰੂ ਦੇ ਜਹਾਜ਼ ਤੇ ਚੜੋ, ਅੰਮ੍ਰਿਤ ਛਕੋ, ਸਿੰਘ ਸਜੋ। ਤੇ ਜਿਹੜੇ ਸਮਾਗਮ ਨੇ ਉਹਨਾਂ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਸਹਿਯੋਗ ਕਰੋ। ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਵੀ ਕਰਨੀ ਹੈ, ਸਿਮਰਨ ਵੀ ਕਰਨਾ ਹੈ, ਧਨ ਕਰਕੇ ਵੀ ਸੇਵਾ ਕਰਨੀ ਹੈ। ਤੇ ਵੱਧ ਤੋਂ ਵੱਧ ਸੰਗਤਾਂ ਨੂੰ ਪ੍ਰੇਰ ਕੇ ਤੇ ਗੁਰੂ ਵਾਲੇ ਬਣਾਓ। ਜੀਵਨ ਸਫਲ ਉਦੋਂ ਹੋਣਾ ਜਦੋਂ ਗੁਰੂ ਵਾਲੇ ਬਣਾਂਗੇ, ਅੰਮ੍ਰਿਤ ਛਕ ਕੇ ਸਿੰਘ ਸਜੀਏ। ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਕਿਰਪਾ ਕਰਨ ਜਿਹੜਾ ਕੁਝ ਅਸੀਂ ਵਿਚਾਰਦੇ ਹਾਂ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ।